ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਅਸੀਂ ਆਏ ਆ ਜੀ ਆਂਟੀ ਹੁਣਾਂ ਦੇ ਘਰੇ, ਤੇ ਆਂਟੀ ਹੁਣਾਂ ਨੂੰ ਸਵੇਰੇ ਸਵੇਰੇ ਫੋਨ ਕੀਤਾ ਕਿ ਅੱਜ ਬਣਾਏ ਆ ਮੂਲੀਆਂ ਵਾਲੇ ਪਰਾਂਠੇ।
ਆਲੂਆਂ ਵਾਲੇ।
ਆਲੂ ਵਾਲੇ ਕਿ ਮੂਲੀਆਂ ਵਾਲੇ?
ਖਾ ਕੇ ਹਾਏ
ਮੈਨੂੰ ਤਾਂ ਅਦਰਕ ਦਾ ਸਵਾਦ ਬੜਾ ਆਇਆ।
ਅਦਰਕ ਦਾ ਸਵਾਦ ਆਇਆ।
ਤੇ ਸਵਾਦ ਸੀ।
ਨਹੀਂ, ਅਦਰਕ ਕਿੱਦਾਂ ਦਾ ਲੱਗਾ? ਸਵਾਦ ਲੱਗਾ ਨਾ?
ਤੇ ਗੰਢੇ ਸੀ ਵਿੱਚ ਵਾਹਵਾ ਹੀ।
ਹਾਂ।
ਜਿੰਨੇ ਆਲੂ ਓਨੇ ਗੰਢੇ।
ਤੇ ਬੜੇ ਟੇਸਟੀ ਲੱਗੇ।
ਗੰਢੇ ਕਾਹਤੋਂ ਜ਼ਿਆਦਾ ਪਾਏ?
ਹੈਂ?
ਗੰਢੇ ਕਾਹਤੋਂ ਜ਼ਿਆਦਾ ਪਾਏ?
ਤੇ ਗੰਢੇ ਨਾਲ ਸਵਾਦ ਲੱਗਦਾ। ਹੁਣ ਜਿੱਦਾਂ ਸਮੋਸੇ ਹੋਣ, ਤੇ ਸਮੋਸਿਆਂ 'ਚ ਓਦਾਂ ਦੁਕਾਨਾਂ ਵਾਲੇ ਗੰਢੇ ਘੱਟ ਪਾਉਂਦੇ ਆ ਵੀ ਜੇ ਸਾਡੇ ਸਮੋਸੇ ਬਚਦੇ ਆ ਤੇ ਖਰਾਬ ਹੋ ਜਾਂਦੇ ਆ।
ਹਾਂ।
ਤੇ ਜਦੋਂ ਆਪਾਂ ਖਾਂਦੇ ਆ ਤੇ ਉਦੋਂ ਸਾਨੂੰ ਸਵਾਦ ਲੱਗਦੇ ਆ। ਤੇ ਗੰਢਾ ਵੀ ਬਹੁਤ ਸਵਾਦ ਲੱਗਦਾ। ਜਿਹੜੀ ਆਪਾਂ ਟਿੱਕੀ ਬਣਾਉਂਦੇ ਆ, ਆਲੂ ਟਿੱਕੀ ਬਣਾਉਂਦੇ ਆ, ਉਹਦੇ ਵਿੱਚ ਵੀ ਗੰਢਾ ਪਵੇ ਤੇ ਆਲੂ ਟਿੱਕੀ ਸਵਾਦ ਨਹੀਂ ਬਣਦੀ?
ਬਣਦੀ, ਹਾਂ, ਬਣਦੀ।
ਇਹ ਕਰਕੇ ਗੰਢੇ ਵੀ ਜ਼ਿਆਦਾ ਪਾ ਲਏ ਵੀ ਸਵਾਦ ਮੁਤਾਬਕ ਹੀ।
ਯਾਨੀ ਕਿ ਸਵਾਦ ਹੀ ਪੂਰਾ, ਗੱਲ ਮੁੱਕਦੀ ਆ।
ਚਲੋ,
ਐਂਡ ਹੀ।
ਨਹੀਂ, ਮੈਨੂੰ ਬਹੁਤ ਅਸੀਂ ਆਂਟੀ ਨੂੰ ਫੋਨ ਕੀਤਾ, ਮੈਂ ਕਿਹਾ ਆ ਜਾਓ ਵੀਡੀਓ ਬਣਾਉਣ, ਤੇ ਆਂਟੀ ਕਹਿੰਦੇ ਕਿ ਅੰਕਲ ਜਲੰਧਰ ਗਏ ਆ ਤੇ
ਨਾਲ ਦੇਸੀ ਘਿਓ ਹੀ। ਅਸੀਂ ਡਏ ਪਰੌਂਠੇ ਬਣਾਉਣ ਤੇ ਆ ਜਾਓ।
ਆ ਜਾਓ।
ਅਸੀਂ ਕਿਹਾ ਚੱਲ ਆਂਟੀ, ਅਸੀਂ ਆ ਗਏ।
ਆਹੋ।
ਤੇ ਅਸੀਂ ਸਾਰਾ ਕੰਮ ਛੱਡ ਕੇ, ਖਲਾਰਾ ਖਲੂਰਾ ਮੇਰਾ ਓਦਾਂ ਹੀ ਪਿਆ ਵਾ।
ਅਸੀਂ
ਤਾਂ ਹੀ ਮੈਂ ਤੁਹਾਨੂੰ ਦੋਹਰੇ ਹੁਣ ਫੋਨ ਕੀਤਾ ਵੀ ਕਿੱਥੇ ਆ ਗਏ, ਵੀ ਉਹ ਮੁੜ ਕੇ ਠੰਡੇ ਹੋ ਜਾਣੇ ਤੇ ਕੁਲਜੀਤ ਲਾਹੁਣ ਡਈ ਆ।
ਉਦੋਂ ਆਪਾਂ ਲੱਟ ਵਾਲੇ ਚੌਂਕ 'ਚ ਹੀ।
ਆ ਤਾਂ ਆਂਹਦੀ ਮੰਮੀ ਫੋਨ ਕਰ ਵੀ ਜੇ ਤੁਰੇ ਆ ਕਿ ਜਾਂ ਫਿਰ ਪਹਿਲੋਂ ਆਪ ਖਾ ਲਈਏ, ਜੇ ਨਹੀਂ ਤੁਰੇ ਤੇ ਜੇ ਤੁਰ ਪਿਆ ਤੇ ਫਿਰ ਮੈਂ ਲਾਹੀ ਜਾਵਾਂ। ਤੇ ਜਦੋਂ ਤੁਹਾਨੂੰ ਫੋਨ ਕੀਤਾ, ਤੁਸੀਂ ਆਖਿਆ ਆ ਗਏ।
ਹਾਂ।
ਉਦੋਂ ਫਿਰ ਉਹ ਫਿਰ ਚੱਲੀ ਗਿਆ ਕੰਮ।
ਨਹੀਂ, ਚੱਲੀ ਗਿਆ, ਬੜੇ ਸਵਾਦ ਲੱਗੇ।
ਬਹੁਤ ਸਵਾਦ।
ਅਸੀਂ ਹਾਂ, ਇਹਨਾਂ ਦੇ ਦੋ ਹੁੰਦੇ, ਮੇਰੇ ਦੋ ਹੁੰਦੇ ਆ।
ਹੁਣ
ਹੈਂ?
ਤੇ ਅੱਜ ਅਸੀਂ ਤਿੰਨ ਤਿੰਨ ਖਾਧੇ ਆ।
ਅਸਲ ਜਿਹੜੇ ਬਲਜੀਤ ਦੇ ਪਰੌਂਠੇ ਨੇ, ਉਹ ਹੁੰਦੇ ਜ਼ਿਆਦਾ ਵੱਡੇ।
ਆਹੋ।
ਉਹ ਮੈਂ ਡੇਢ ਕੁ ਹੀ ਖਾਨਾ ਵਾਂ। ਅੱਜ ਤਿੰਨ ਖਾ ਲਏ ਤੇ ਹੁਣ ਸ਼ਾਇਦ ਘੜੀ ਕੁ ਨੂੰ ਨੀਂਦ ਵੀ ਆਉਣ ਡੈ ਪਈ, ਵੀਡੀਓ ਬਣਾਉਣੀ।
ਮੈਂ ਜਦੋਂ ਬਣਾਵਾਂ, ਮੈਂ ਮੋਟੇ ਬਣਾਉਂਦੀ ਆ। ਹੁਣ ਕੁੜੀਆਂ ਨਿੱਕਾ ਪੇੜਾ ਕਰਕੇ ਪਤਲੀ ਬਣਾਉਂਦੀਆਂ। ਮੈਨੂੰ ਇੱਕ ਚ ਬਣਾਉਣੇ ਨਹੀਂ ਆਉਂਦੇ, ਤੁਹਾਨੂੰ ਇੱਕ ਚ ਬਣਾਉਣੇ ਆਉਂਦੇ ਆ। ਇਹ ਗੱਲ ਆ। ਹਨਾ?
ਹਾਂ।
ਬਾਕੀ ਇਹ ਕਿ ਅਸੀਂ ਤੇ ਕਿਹਾ ਕਿ ਆਂਟੀ ਨੇ ਪਕਾਉਣੇ, ਪਰ ਆਂਟੀ ਨੇ ਨੋਹਾਂ ਗਈ ਡਾਹੀਆਂ ਸੀ।
ਆਂਟੀ ਕੋਲ ਨਹੀਂ ਜ਼ਿਆਦਾ ਹੁੰਦਾ ਕੋਈ ਕੰਮ, ਮੈਂ ਨਹੀਂ ਕਰਦੀ ਤੇ ਨਾ ਮੇਰੇ ਕੋਲ ਹੁੰਦਾ ਹੀ ਆ। ਰਾਤੀ ਮੈਨੂੰ 101 ਬੁਖਾਰ ਸੀ, ਪਹਿਲੀ ਗੱਲ।
ਹਾਏ।
ਗੁਰਸਾਹਿਬ ਸਿੰਘ ਨੂੰ ਬੜਾ ਬੁਖਾਰ ਚੜ੍ਹਿਆ।
ਫਿਰ ਦੂਜੀ ਗੱਲ?
ਦੂਜੀ ਗੱਲ ਇਹ ਵੀ ਹਰਜੀਤ ਨੂੰ ਦੱਸਣ ਡਈ ਕੁਲਜੀਤ ਕਿ ਵੀ ਡੈਡੀ ਨੂੰ ਬਹੁਤ ਬੁਖਾਰ ਚੜ੍ਹਿਆ ਰਾਤੀ। ਤੇ ਮੈਂ ਕਿਹਾ ਮਾਂ ਦਾ ਵੀ ਦੱਸ ਦੇ ਵੀ ਉਹਨੂੰ ਵੀ 101 ਹੈਗਾ ਸੀ।
ਮਾਂ ਤਾਂ ਫਿਰ ਗਿਣਤੀ 'ਚ ਨਹੀਂ ਗਈ।
ਆ ਗਿਣਤੀ 'ਚ ਨਹੀਂ
ਮਾਂ ਨੇ ਪੋਤੇ ਨੇ ਕਹਿ ਲਿਆ ਜੇ ਤੂੰ ਮਰ ਗਈ ਤੇ ਮੈਂ ਰੋਣਾ ਨਹੀਂ।
ਤੇ ਉਹ ਕਹਿੰਦਾ, ਹਰਜੀਤ ਕਹਿੰਦਾ ਗਾੜੀ ਵੀ ਕੰਬਲ ਵਲੇਟ ਕੇ ਉਹਨਾਂ ਨੂੰ ਕਹੋ ਵੀ ਮੂੰਹ ਸਿਰ ਵਲੇਟ ਕੇ ਕੰਬਲ ਨਾਲ ਸੌਂ ਜਾਓ ਤੇ ਡਾਕਟਰ ਦੇ ਨਾ ਜਾਇਓ।
ਹਾਂ। ਅੱਛਾ।
ਏਦਾਂ ਆਰਾਮ ਆ ਜਾਣਾ ਤੁਹਾਨੂੰ।
ਠੀਕ।
ਗੁੱਸੇ ਨਾਲ ਕਹਿਣ ਡਿਆ ਵੀ ਦਵਾਈ ਕਿਉਂ ਨਹੀਂ ਲੈਂਦੇ?
ਲੈਂਦੇ, ਹਾਂ।
ਅਸਲ ਨਾਲ ਵਾਇਰਲ ਬੁਖਾਰ ਵਾ।
ਹੈਂ?
ਵਾਇਰਲ ਬੁਖਾਰ ਵਾ।
ਨਾ, ਮੀਂਹ ਮੂੰਹ ਪੈਣ ਡਿਆ ਨਾ, ਵੱਟ ਖਾ ਜਾਂਦਾ ਆਂਟੀ ਸਰੀਰ, ਬਹੁਤ ਭੜਾਸ ਪੈਂਦੀ।
ਜਿਹੜੇ ਉਦਣ ਪਰਸੋਂ ਸੀਨ ਕੀਤੇ ਨਾ ਚੌਥ ਨਹਿਰ ਤੇ ਰਘਬੀਰ।
ਹਾਂ, ਉਹ ਗਰਮੀ ਬੜੀ ਹੋਈ।
ਵਿਛੋੜੇ ਵਾਲੇ, ਉਦਣ ਦਾ ਗੁਰਸਾਹਿਬ ਨੂੰ ਬੁਖਾਰ ਚੜ੍ਹਨ ਡਿਆ ਤੇ ਉਦਣ ਦਾ ਮੈਨੂੰ ਚੜ੍ਹਨ ਡਿਆ।
ਹਾਲਾਂਕਿ ਤੁਸੀਂ ਗੱਡੀ 'ਚ ਸੀ, ਧੰਨ ਜਿਗਰਾ ਮੇਰਾ ਜਿਹਨੇ ਬਾਹਰ ਕੀਤੇ ਖਲੋ ਕੇ।
ਆਹੋ। ਅਸੀਂ ਗਾੜੀ ਚਲ ਗਏ, ਫਿਰ ਉਧਰੋਂ ਲਿਆਇਆ, ਓਨਾ ਚਿਰ ਇਹ ਬਾਹਰ ਹੀ ਖਲੋਤਾ ਰਿਹਾ ਰਘਬੀਰ।
ਮੈਂ ਨਹਿਰ ਤੇ ਬੈਠਾ ਰਿਹਾ।
ਨਹਿਰ ਤੇ।
ਉੱਥੇ ਪਿੱਛੋਂ ਅੜਿੱਕਾ ਪੈ ਗਿਆ। ਬਾਕੀ ਗੱਲ ਇੱਥੇ ਬੈਠਾ, ਉਹ ਜਿਹੜੇ ਤੋਂ ਥੋੜੇ ਦਿਨ ਪਹਿਲਾਂ ਮੁੰਡੇ ਮਰੇ ਸੀ ਨਾ ਉੱਥੇ। ਉਹ ਜਿਹੜਾ ਕੀ ਗੱਲ ਇੱਥੇ ਬੈਠਾ ਸੁੱਖ ਸਾਂਦ ਆ, ਮੈਂ ਭਰਾ ਸੁੱਖ ਸਾਂਦ ਵੀਡੀਓ ਨਹੀਂ ਬਣਾਉਣ।
ਤੇ ਕੱਲ ਵੀ ਵੀਡੀਓ ਬਣਾਈ ਨਾ ਮਨਪ੍ਰੀਤ ਦੀ, ਤੇ ਉੱਥੇ ਸਾਹਿਬ ਸੀ ਨਹਿਰ 'ਚ, ਲੱਤ ਲਮਕਣ ਡਈ ਤੇ ਚੱਪਲ ਰੁੜਦੀ ਚਲ ਗਈ ਤੇ ਉੱਥੇ ਉਹ ਆ ਗਏ ਵਿਚਾਰੇ, ਉਹ ਜਿਹੜੇ ਹੁੰਦੇ ਆ ਨਹਿਰਾਂ ਵਾਲੇ।
ਆਹੋ।
ਤੇ ਉਹ ਆਂਹਦੀ ਮਨਪ੍ਰੀਤ ਆਂਹਦੀ ਕਦੀ ਕੋਈ ਟੱਕਰ ਜੇ, ਕਦੀ ਕੋਈ ਟੱਕਰ ਜੇ, ਸੀਨ ਬਣੇ ਨਾ, ਫਿਰ ਕੋਈ ਸਾਹਿਬ ਨੂੰ ਜਾਣਦਾ, ਕੋਈ ਭਲਵਾਨ ਨੂੰ ਜਾਣਦਾ, ਸਾਰੇ ਸਾਰਿਆਂ ਨੂੰ ਤੇ ਜਾਣਦੇ ਹੀ ਗੇ। ਤੇ ਜਦੋਂ ਏਦਾਂ ਦਾ ਸੀਨ ਇਕੱਠੇ ਜਿਹੇ ਹੋਏ ਹੋਣ ਤੇ ਫਿਰ ਹੋ ਜਾਂਦਾ ਨਾ, ਪਤਾ ਨਹੀਂ ਕੀ ਹੋਇਆ ਵਾ।
ਡਰ ਜਿਹਾ ਹੀ ਹੁੰਦਾ ਵਾ।
ਖਾਓ ਪੀਓ ਨਾਲੇ।
ਚਾਹ ਤੇ ਨਹੀਂ ਮੈਂ ਪੀ ਲਈ।
ਸਾਰੇ ਭੈਣ ਭਰਾ ਆਓ, ਨਾਲੇ ਪੀਓ ਚਾਹ, ਤੇ ਜੇ ਕਿਸੇ ਨੇ ਆਲੂ ਵਾਲੇ ਪਰੌਂਠੇ ਖਾਣੇ ਤੇ ਉਹ ਵੀ ਆ ਜੇ।
ਉਹ ਵੀ ਖਾ ਸਕਦਾ।
ਚਲੋ ਦੂਰ ਵਾਲਿਆਂ ਨੇ ਤੇ ਕਹਿਣਾ ਸਾਨੂੰ ਜਾਣ ਕੇ ਕਹਿੰਦੇ ਆ, ਤੇ ਨੇੜੇ ਵਾਲਾ ਜਿਹੜਾ ਕੋਈ ਹੋਵੇ ਤੇ ਉਹ ਅਰਜੈਂਟ ਆ ਸਕਦਾ ਵਾ।
ਅਰਜੈਂਟ।
ਅਰਜੈਂਟ ਹੁੰਦਾ ਨਾ।
ਅਰਜੈਂਟ।
ਤੇ ਯਾਨੀ ਕਿ ਬਹੁਤ ਅਜੇ ਆਲੂ ਪਏ ਆ।
ਬਹੁਤ ਪਏ ਆ?
ਹਾਂ, ਅਜੇ ਅੱਧੇ ਕੁ ਪੱਕੇ ਸਮਝੋ।
ਠੀਕ।
ਅਜੇ ਰੱਖੇ ਅੱਧੇ ਕੁ ਹੈਗੇ ਆ।
ਅਜੇ ਹੋਰ ਕਿਹਨੇ ਖਾਣੇ ਆ?
Gursahib ਨੀ ਰੋਟੀ ਖਾ ਗਏ, ਬੁਖਾਰ ਚੜ੍ਹਿਆ, ਖਾ
ਕਈਆਂ ਵੇਖਣ ਵਾਲਿਆਂ ਕਹਿਣਾ ਕਿੱਡੇ ਪਖੰਡ ਕਰਦੇ, ਪਰੌਂਠੇ ਖਾਣੇ ਆਂਟੀ ਘਰ ਆ ਗਏ।
ਲੈ, ਇਹਦੇ ਵਿੱਚ ਕਿਹੜੀ ਗੱਲ ਆ?
ਇਹ 'ਚ ਕਾਹਦੀ ਗੱਲ ਆ?
ਕੋਈ ਗੱਲ ਹੀ ਨਹੀਂ, ਉਹ ਤੇ ਆਪਾਂ ਦਾ ਤੇ ਹੈਗਾ ਵਾ ਨੇੜੇ ਦਾ ਸਾਕ, ਸਿਰਾਣੇ ਦੀ ਬਾਂਹ। ਇਹ ਗੱਲ ਹੁੰਦੀ ਆ।
ਨਾਲੇ ਸਾਡੀ ਆਂਟੀ ਨਾਲ ਰਿਸ਼ਤੇਦਾਰੀ ਵੀ ਆ, ਇਹ ਦੱਸਦੇ।
ਰਿਸ਼ਤੇਦਾਰੀ ਆ। ਦੂਜੀ ਗੱਲ ਫੇਰ ਮੈਂ ਕਹਿਣ ਲੱਗੀ ਹੁਣ ਏਦਾਂ ਵੀ ਨੇੜੇ ਦਾ ਸਾਕ ਸਿਰਾਣੇ ਦੀ ਬਾਂਹ, ਇੱਕ ਹੁੰਦਾ ਆਪਣੇ ਘਰ ਵਰਗੀ ਗੱਲ ਵਾ। ਕੋਈ ਝਾਕਾ ਨਹੀਂ, ਕੋਈ ਕੁਛ ਨਹੀਂ ਆ।
ਹੋਰ।
ਤੁਸੀਂ ਤੇ ਏਦਾਂ ਕਦੀ ਆਏ ਨਹੀਂ ਜਿੱਦਾਂ ਅੱਜ ਆ ਗਏ ਆ, ਏਦਾਂ ਕਦੀ ਆਏ ਵੀ ਆਖਿਆ ਤੁਹਾਨੂੰ ਕਦੀ ਵੀ ਆ ਜਾਓ ਜਾਂ ਕਿੱਦਾਂ ਤੁਸੀਂ ਆਏ ਕਦੀ? ਉਹ ਤੁਹਾਡਾ ਦਾਣੇ ਦਾਣੇ ਤੇ ਮੋਹਰ ਸੀ, ਤੁਹਾਡਾ ਅੰਜਲ ਸੀਗਾ।
ਨਾਲੇ ਆਂਟੀ ਸਾਨੂੰ ਰੋਜ਼ ਕਹਿੰਦੇ, ਜਦੋਂ ਹੁੰਦੇ ਨੇ ਨਾ ਹੋ ਕੇ ਜਾਇਆ ਕਰੋ, ਓਦਾਂ ਵੀ ਆ ਜਾਇਆ ਕਰੋ।
ਆਹੋ।
ਹੁੰਦਾ ਆਈਏ ਤੇ ਜਿੰਨਾ ਪਿਆਰ ਬਣ ਜਾਂਦਾ ਜ਼ਿਆਦਾ।
ਹੁਣ ਆਂਟੀ ਦੇ ਗੁਆਂਢ ਸਾਡੀ ਭੈਣ ਆ, ਅੱਜ ਅਸੀਂ ਉੱਧਰ ਨਹੀਂ ਜਾਣਾ।
ਕਿਉਂ?
ਅਸੀਂ ਫੇਰ ਆਉਣਾ ਕਿਤੇ। ਉਹਨੇ ਤੁਹਾਡੇ ਘਰ ਨਹੀਂ ਆਉਣਾ।
ਜਾਣਾ ਸੀ ਉਦਣ, ਪਰ ਹੁਣ ਫੇਰ ਆ।
ਅੱਛਾ, ਅੱਛਾ।
ਫੇਰ ਆਉਣਾ।
ਚੱਲ ਕੋਈ ਨਹੀਂ, ਫੇਰ ਆ ਜਾਇਓ ਜਦੋਂ ਮਰਜ਼ੀ। ਹੋਰ ਗੱਲਾਂ ਬਾਤਾਂ?
ਗੱਲਾਂ ਬਾਤਾਂ ਐਂਡ ਹੋਇਆ ਪਿਆ ਮੀਂਹ ਨਾਲ।
ਮੀਂਹ ਬਹੁਤ ਪਿਆ।
ਹਾਏ, ਮੇਰੇ ਪੇਕਿਆਂ ਦੇ ਬਹੁਤ ਮੀਂਹ ਪੈਣ ਡਿਆ ਵਾ।
ਹਾਂ।
ਮੰਮੀ ਦਾ ਚੇਚਾ ਫੋਨ ਆਇਆ ਮੈਨੂੰ।
ਕਾਦੀਆਂ ਬਹੁਤ ਸਵੇਰੇ।
ਬੇਬੀ ਮੀਂਹ ਪੈਣ ਡਿਆ ਵਾ। ਮੈਂ ਕਿਹਾ ਮੰਮੀ ਇੱਥੇ ਤੇ ਬੂੰਦਾ ਬਾਂਦੀ ਹੋਣੀ ਮਾੜੀ ਮੋਟੀ। ਆਂਹਦੀ ਇੱਥੇ ਤੇ ਰੋੜ੍ਹ ਕੇ ਲੈ ਚੱਲਿਆ, ਇੰਨਾ ਮੀਂਹ ਪੈਣ ਡਿਆ, ਇੰਨਾ ਇੰਨਾ ਕਹਿੰਦੇ ਪਾਣੀ ਖਲੋ ਗਿਆ ਉੱਥੇ ਸਾਡੇ ਵਿਹੜੇ 'ਚ। ਬਹੁਤ ਮੀਂਹ ਪਿਆ ਜਲੰਧਰ, ਮੇਰੇ ਪਿੰਡ ਤੇ ਗੁਰਦਾਸਪੁਰ।
ਤੇ ਕਾਦੀਆਂ ਬਹੁਤ ਸਵੇਰੇ ਮਨੀ ਦਾ ਫੋਨ ਆਇਆ।
ਅਸੀਂ ਕਲਕੱਤੇ ਗਏ ਨਾ ਆਪਣੇ ਭਾਪੇ ਕੋਲ, ਸਹੁਰੇ ਸਾਹਿਬ ਕੋਲ। ਤੇ ਉਦੋਂ ਹੀ ਆਉਣਾ ਸੀ ਵਾਪਸੀ ਸਾਡੀ। ਆਹੋ ਮਹੀਨਾ ਸੀ ਹਾੜ, ਹਾੜ 'ਚ ਹੀ ਹੜ੍ਹ ਆ ਗਿਆ ਸੀ ਇੱਥੇ ਸਾਡੇ। ਮੇਰੇ ਪੇਕਿਆਂ ਦੇ ਵਿਚਾਰਿਆਂ ਦੇ ਜਿੱਦਾਂ ਉਦੋਂ ਕੋਠੇ ਚੋਂਦੇ ਹੁੰਦੇ ਸੀ, ਅੱਜ ਤੋਂ 32 ਸਾਲ ਪਹਿਲਾਂ ਦੀ ਗੱਲ ਵਾ।
ਅਸੀਂ ਨਾ ਸਵੇਰੇ ਗੱਲਾਂ ਕਰਨ ਡਏ, ਮੰਮੀ ਦਾ ਫੋਨ ਆਉਣ ਡਿਆ ਨਾ, ਮੰਮੀ ਕਹਿੰਦੀ ਵੀ ਇੱਥੇ ਰੋੜ੍ਹਨ ਵਾਲਾ ਮੀਂਹ ਪੈਣ ਡਿਆ ਵਾ। ਤੇ ਫਿਰ ਮੈਂ ਨਾ ਫਿਰ ਮੰਮੀ ਨੂੰ ਕਿਹਾ, ਮੈਂ ਮੰਮੀ ਸਾਡੇ ਨਾ ਮੋਂਟੀ ਦੇ ਉੱਤੇ ਟਟਿਓਲੀ ਨੇ ਆਂਡੇ ਦਿੱਤੇ ਤੇ ਬੱਚੇ ਵੀ ਉਹਨੇ ਕੱਢ ਲਏ, ਚਾਰ ਬੱਚੇ ਵਿਚਾਰੀ ਨੇ ਕੱਢੇ, ਉਹਨੂੰ ਬਥੇਰਾ ਸਾਂਭ ਸਾਂਭ ਕੇ ਰੱਖਿਆ ਤੇ ਪਰ ਬਿੱਲੀ ਵਿਚਾਰੀ ਨੂੰ ਪੈ ਗਈ। ਤੇ ਮੈਂ ਨਾ ਮਨਪ੍ਰੀਤ ਨੂੰ ਦੱਸਿਆ, ਮੈਂ ਕਿਹਾ ਵੀ ਸਾਡੇ ਨਾ ਮੋਂਟੀ ਤੇ ਟਟਿਓਲੀ ਨੇ ਆਂਡੇ ਦੇ ਦਿੱਤੇ ਆ। ਤੇ ਕਹਿੰਦੀ ਦੀਦੀ ਜਦੋਂ ਉੱਚੇ ਥਾਂ ਆਂਡੇ ਦੇਣ ਨਾ, ਫੇਰ ਆਂਹਦੀ ਹੜ੍ਹ ਹੁੜ੍ਹ ਆਉਣ ਦਾ ਡਰ ਹੁੰਦਾ ਵਾ। ਇਹ ਮੈਂ ਹੋਰ ਵੀ ਕਿਤੇ ਪਹਿਲਾਂ ਵੀ ਕਿਤੇ ਕਿਸੇ ਕੋਲ ਗੱਲ ਸੁਣੀ ਸੀ ਵੀ ਜਦੋਂ ਇਹ ਆਪ ਉੱਚੇ ਥਾਂ ਆਂਡੇ ਦੇਣ ਨਾ, ਤੇ ਫਿਰ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਇਹ ਗੱਲ ਬਣਨੀ ਆ। ਅੱਛਾ। ਹੜ੍ਹ ਹੁੜ੍ਹ ਆਉਣੇ ਆ।
ਆਪਣਾ ਬਚਾਅ ਪਹਿਲਾਂ ਕਰ ਲੈਂਦੇ
ਪਹਿਲਾਂ ਆਪੇ। ਕਰਦੀ ਆ, ਹਾਂ। ਆ ਉਹ ਵੀ ਕਿੱਥੇ ਸਾਡੀ ਮੋਂਟੀ ਕਿੰਨੀ
ਆਂਟੀ, ਕੋਈ ਵੀ ਜਾਨਵਰ ਵਾ ਨਾ,
ਜਾਨਵਰਾਂ ਨੂੰ ਜ਼ਿਆਦਾ ਪਤਾ ਲੱਗ ਜਾਂਦਾ ਵਾ।
ਆਉਣ ਵਾਲੇ ਖਤਰਾ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ।
ਪਰ ਦੱਸ ਨਹੀਂ ਨਾ ਸਕਦੇ ਬੋਲ ਕੇ।
ਹਾਂ, ਆਹ ਕੁੱਤਿਆਂ ਨੂੰ ਕਿੰਨਾ ਪਤਾ ਲੱਗਦਾ ਵਾ, ਇਹਨਾਂ ਨੂੰ ਬਹੁਤ ਪਤਾ ਹੁੰਦਾ, ਬਿੱਲੀਆਂ ਨੂੰ, ਕੁੱਤਿਆਂ ਨੂੰ।
ਜਦੋਂ ਕੁੱਤੇ ਰੋਂਦੇ ਕਿੱਦਾਂ ਕਈ ਵਾਰ ਨਾ, ਤੇ ਉਸੇ ਵੇਲੇ ਜਾ ਕੇ ਦਬਕਾਈ ਦਾ ਵਾ। ਫੇਰ ਮੁੜ ਕੇ ਨਾ ਆਖੀਦਾ, ਹਾਏ ਬੜੇ ਬੜੇ ਕੁੱਤੇ ਰੋਏ ਰਾਤ, ਸਵੇਰ ਨੂੰ ਕੋਈ ਨਾ ਕੋਈ ਸੁਣ ਲਈਦਾ ਵਾ।
ਸੁਣ ਲਈਦਾ ਵਾ।
ਜੇ ਬਿੱਲੀਆਂ ਵੀ ਰੋਣ ਤੇ ਤਾਂ ਵੀ ਏਦਾਂ ਹੁੰਦਾ ਵਾ। ਹੁਣ ਤੇ ਚਲੋ ਗਾਂਹ ਦੀ ਗਾਂਹ ਆਨਲਾਈਨ ਸਿਸਟਮ ਹੋ ਗਿਆ ਬੜਾ ਕੁ, ਪਰ ਪਿੱਛੇ ਇਹੋ ਹੀ ਗੱਲਾਂ ਹੁੰਦੀਆਂ ਤੇ ਹੁਣ ਵੀ ਹੈਗੀਆਂ ਵਾ ਇਹ ਗੱਲਾਂ।
ਹੈਗੀਆਂ ਵਾ। 19 ਚ ਨਾ ਸਾਡੇ ਬਹੁਤ ਕੁੱਤਾ ਰੋਵੇ, ਬਹੁਤ, ਰੋਜ਼ ਹੀ ਉਹਨੇ ਇਹ ਕੰਮ, ਰੋਜ਼ ਹੀ। ਮੈਂ ਕਹਿਣਾ ਵੀ ਹਾਏ ਹਾਏ, ਇਹ ਰੋਜ਼ ਹੀ ਇਹ ਕੰਮ ਕਰਨ ਲੱਗ ਪੈਂਦਾ।
ਕੰਜਰ ਨੇ ਬੂਹੇ ਲਾਗੇ ਬਹਿ ਕੇ ਰੋਣਾ।
ਜਵਾਨ ਜਹਾਨ ਹੀ ਮੁੰਡਾ ਸਾਰਾ, ਮਸਾਂ 25 ਕੁ ਸਾਲਾਂ ਦਾ ਹੋਣਾ ਗੋਪੀ। ਤੇ ਬਸ ਮਾੜੀ ਜਿਹੀ ਕੰਪੈਨ ਹੀ ਵੱਜੀ।
ਉਹ ਪੂਰਾ ਹੋਇਆ। ਫੇਰ ਥੋੜੇ ਦਿਨਾਂ ਬਾਅਦ ਉਹਦੀ ਮਾਤਾ। ਸਾਡੇ ਪਿੰਡ ਲਗਾਤਾਰ ਹੀ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋਈਆਂ।
ਫਿਰ ਵੀ ਜਾਨਵਰਾਂ ਦੀ ਗੱਲ ਕਰਨ ਡਏ ਵੀ।
ਆਹ ਹੁਣ ਵੀ ਐਸ ਮਹੀਨੇ ਦੇ ਵਿੱਚ ਸਾਡੇ ਪਿੰਡ ਘੱਟੋ ਘੱਟ 23 ਕਿ 24 ਮੌਤਾਂ ਹੋ ਗਈਆਂ।
ਆਹੋ, ਦੱਸਣ ਨਹੀਂ ਡਿਆ।
24 ਮੌਤਾਂ ਹੋ ਗਈਆਂ।
ਉਦੋਂ ਮਨਜੋਤ ਦਾ ਡੈਡੀ ਦੱਸਣ ਡਿਆ ਵੀ 18 ਮੌਤਾਂ ਹੋ ਗਈਆਂ ਵਾ ਅੱਜ ਤੱਕ।
ਔਰ ਉਹ ਤੋਂ ਬਾਅਦ ਛੇ ਹੋ ਗਈਆਂ।
ਫੇਰ ਬੜੀਆਂ।
ਪੰਜੀ ਬਹੁਤ ਮਾੜਾ ਚੜ੍ਹਿਆ ਈ। ਡਰ ਆਉਂਦਾ।
ਆਖੀਦਾ ਮਹਾਰਾਜ ਸੌਖੀ ਰੱਖੀਂ ਸੱਚੇ ਪਾਤਸ਼ਾਹ, ਬਹੁਤ ਸਮਿਆਂ ਤੋਂ ਡਰ ਆਉਂਦਾ। ਜਿਹੜਾ ਦਿਨ ਲੰਘ ਚੜ੍ਹ ਜਾਂਦਾ ਨਾ, ਆਖੀਦਾ ਸ਼ੁਕਰ ਆ ਰੱਬਾ ਚੜ੍ਹਿਆ। ਜਿਹੜਾ ਲੰਘ ਜਾਂਦਾ ਆਖੀਦਾ ਸ਼ੁਕਰ ਆ ਲੰਘ ਗਿਆ ਵਾ, ਸਵੇਰ ਦਾ ਵੀ ਚੰਗਾ ਹੀ ਚੜ੍ਹਾਵੇ।
ਹੁਣ ਜੇ ਆਂਟੀ ਆਪਾਂ ਕਈ ਵਾਰੀ ਕਹਿੰਦੇ ਆ ਰਿਸ਼ਤੇਦਾਰਾਂ ਨਾਲ ਤੂੰ ਫੋਨ ਨਹੀਂ ਕੀਤਾ, ਤੇ ਸਮਝ ਲਓ ਜਿੰਨਾ ਚਿਰ ਫੋਨ ਨਹੀਂ ਨਾ ਆਇਆ, ਓਨਾ ਚਿਰ ਸੁੱਖ ਸਾਂਦ ਹੀ ਆ।
ਹਾਂ।
ਤੇ ਜਦੋਂ ਫੋਨ ਚੱਲ ਗਿਆ, ਆਂਹਦੇ ਪਤਾ ਨਹੀਂ ਕੀ ਸੁਨੇਹਾ ਮਿਲ ਜਾਣਾ ਵਾ, ਕੀ ਆ ਤੇ ਕੀ ਨਹੀਂ ਆ।
ਜੇ ਸਵੇਰੇ ਸਵੇਰੇ ਕਈ ਵਾਰ ਫੋਨ ਆਵੇ ਸਵਾਗਤ ਤਾਂ ਕਿੰਨਾ ਮਨ
ਡਰ ਜਾਂਦਾ ਬੰਦਾ।
ਮੈਂ ਸਾਰਿਆਂ ਨੂੰ ਮਨ੍ਹਾ ਕੀਤਾ, ਸਵੇਰੇ ਸਵੇਰੇ ਫੋਨ ਨਹੀਂ ਕਰਨਾ।
ਅਸੀਂ ਪਹਿਲਾਂ ਦੱਸਿਆ ਕਿ ਸਵੇਰੇ 7, 8, 9 ਵਜੇ ਤੋਂ ਬਾਅਦ ਫੋਨ ਕਰਨਾ ਵਾ ਤੇ ਰਾਤ ਨੂੰ 8 ਵਜੇ ਤੋਂ ਬਾਅਦ ਕਿਸੇ ਨੇ ਨਹੀਂ ਕਰਨਾ।
ਅੱਛਾ, ਆਹੋ ਠੀਕ ਆ, ਸੌਣ ਤੋਂ ਵੀ।
ਹਾਂ, ਪਤਾ ਨਹੀਂ ਮਨ ਹੀ ਇਸ ਤਰ੍ਹਾਂ ਦਾ ਹੋ ਗਿਆ।
ਖਾਧਾ ਕੁਛ ਵੀ ਨਹੀਂ ਗਾ।
ਖਾ ਲਿਆ ਸਾਰਾ।
ਢਿੱਡ ਭਰਿਆ ਪਿਆ ਪਰੌਂਠਿਆਂ ਨੇ, ਬਸ ਬਸ ਕਰਾਈ।
ਖਾ ਲਓ, ਚਾਹ ਪੀ ਲਓ।
ਨਹੀਂ, ਚਾਹ ਨਹੀਂ ਪੀਣੀ, ਬਸ।
ਬਸ।
ਹੁਣ ਤੁਸੀਂ ਆਇਓ ਹੁਣ ਸਾਡੇ ਕੋਲ ਦੁਪਹਿਰਾਂ ਨੂੰ, ਬਣਾਉਂਦੇ ਆ ਵੀਡੀਓ।
ਤੁਸੀਂ ਪੀਓ ਚਾਹ।
ਆਹੋ, ਅੰਕਲ ਤੇਰੇ ਆ ਜਾਂਦੇ, ਫਿਰ ਆਵਾਂਗੇ, ਕੋਈ ਗੱਲ ਨਹੀਂ।
ਤੁਹਾਡੀ ਕਰਦੇ ਆ ਖਾਤਰਦਾਰੀ।
ਆਹੋ, ਪੂਰੀ ਪੂਰੀ ਸਾਡੀ ਖਾਤਰਦਾਰੀ। ਮੈਂ ਸਗੋਂ ਕੱਲ੍ਹ ਆਖਿਆ ਸ਼ਾਮੀਂ ਵੀ ਚੱਲ ਬਣਾ ਲੈਂਦੇ ਆ, ਤੇ ਫਿਰ ਤੂੰ ਕੱਪੜੇ ਧੋਣ
ਇਹ ਕੱਪੜੇ ਧੋਣ ਡਈ ਤੇ ਮੈਂ ਗਾਣੇ
ਮੈਂ ਨਾ, ਮੈਨੂੰ ਨਹੀਂ ਪਤਾ ਇਹਨਾਂ ਨੇ ਤੁਹਾਨੂੰ 5 ਵਜੇ ਦਾ ਟਾਈਮ ਦਿੱਤਾ ਵਾ। ਮੈਂ ਕਿਹਾ ਨਹੀਂ ਆਉਣਾ ਹੋਣਾ। ਮੈਂ ਕਿਹਾ ਨਹੀਂ ਆਉਣਾ ਹੋਣਾ।
ਇੱਕੋ ਸੀਨ ਰਹਿ ਗਿਆ ਸੀ ਮਨਪ੍ਰੀਤ ਦਾ, ਮੈਂ ਫਿਰ ਇਹਨੂੰ ਪਹਿਲਾਂ ਦੱਸਤਾ ਮੈਂ ਵੀ ਇੱਕ ਸੀਨ ਰਹਿ ਗਿਆ ਵਾ, ਜੇ ਤੁਸੀਂ ਕਹੋ ਤੇ ਇੱਧਰ ਨੂੰ ਆ ਜਾਈਏ।
ਮੈਂ ਕੱਪੜੇ ਭੇ ਲਏ ਸੀ।
ਆਹੋ, ਤੇ ਫਿਰ ਮੈਨੂੰ ਹਰਚੋਵਾਲ ਜਾਣਾ ਪੈ ਗਿਆ, ਕੋਈ ਜ਼ਰੂਰੀ ਕੰਮ ਸੀ, ਉੱਥੋਂ ਮੈਂ ਰਾਤ ਆਈ।
ਹਾਂ। ਤੇ ਫਿਰ ਤੁਹਾਡਾ ਵੀ ਕੰਮ ਸਵਾਰਿਆ ਗਿਆ ਫਿਰ।
ਹੈਂ?
ਫਿਰ ਤੁਹਾਡਾ ਵੀ ਕੰਮ ਸਵਾਰਿਆ।
ਨਹੀਂ, ਫਿਰ ਮੈਂ ਘਰ ਆਈ ਧਾਰ ਕੱਢਣ ਕੇ, ਧਾਰ ਕੱਢ ਕੇ ਫੇਰ ਗਈ 9:30 ਵਜੇ।
ਠੀਕ ਠੀਕ।
ਬਰਫੀ ਕਿੱਥੋਂ ਲਿਆਂਦੀ ਆਂਟੀ?
ਬਰਫੀ ਅਮਰਜੀਤ ਲੈ ਆਇਆ ਹਰਚੋਵਾਲੋਂ ਕੱਲ੍ਹ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਂ ਅਗਲੇ ਵਲੌਗ ਦੇ ਨਾਲ। Thank you.